ਜੀ ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਆ ਜੀ ਆਪਾਂ ਮੁਸ਼ਕਾਬਾਦ ਨੂੰ ਮਸ਼ੀਨ ਲੈਣ ਜੀ ਆਪਣੀ ਕਰਤਾਰ। ਇੱਧਰ ਮਿਲੋ ਜੀ ਸੌਰਵ ਨੂੰ। ਹੋਰ ਜੀ ਸੌਰਵ ਸੇਠ ਜੀ?
ਵਧੀਆ ਜੀ, ਵਧੀਆ।
ਵਧਾਈਆਂ ਜੀ ਤੁਹਾਨੂੰ ਮਸ਼ੀਨ ਦੀਆਂ।
ਹਾਂਜੀ, ਹਾਂਜੀ, ਤੁਹਾਨੂੰ ਵੀ।
ਹਾਂ, ਚੱਲੀਏ ਫਿਰ ਲੈਣ?
ਚਲੋ ਜੀ, ਚਲੋ।
ਚਲੋ ਚੱਲਦੇ ਜੀ ਹੁਣ, ਮਿਲਦੇ ਆ ਤੁਹਾਨੂੰ ਮੁਸ਼ਕਾਬਾਦ ਜਾ ਕੇ। ਖੜੇ ਆ ਜੀ। ਲੈ ਚੱਲਦੇ ਆ ਇੱਧਰ, ਮੁਰਗੇ ਛੱਡੇ ਹੋਏ ਆਪਣੇ ਖੁੱਲੇ। ਉਹ ਘੋੜਾ ਹੈ ਆਪਣੇ ਵਾਲਾ ਸੁਲਤਾਨ ਖੜਾ। ਚਲੋ ਚੱਲਦੇ ਆ, ਮਿਲਦੇ ਆ ਜੀ ਤੁਹਾਨੂੰ ਹੁਣ ਮੁਸ਼ਕਾਬਾਦ ਜਾ ਕੇ ਜੀ। ਲਓ ਜੀ ਬਾਈ, ਪੁੱਜ ਗਏ ਜੀ। ਆ ਖੜੀ ਹੈ ਜੀ ਆਪਣੇ ਵਾਲੀ ਮਸ਼ੀਨ। ਇੱਧਰ ਕਟਰ ਵਾਲਾ ਖੜਾ ਜੀ। ਇੱਧਰ ਡੈਡੀ ਨੇ ਲੱਗੇ ਹੋਏ ਆ ਅੰਕਲ ਨਾਲ ਗੱਲਬਾਤ ਕਰਨ। ਬਾਕੀ ਚੱਲਦੇ ਆ ਜੀ ਮਸ਼ੀਨ ਨੂੰ ਲੈ ਕੇ, ਦਿਖਾਉਂਦੇ ਤੁਹਾਨੂੰ ਬਾਕੀ ਅੱਗੇ। ਚੱਲਦੇ ਆ ਫਿਰ, ਮਾੜੀ ਗੱਲਬਾਤ ਕਰਕੇ ਫਿਰ ਲੈ ਕੇ ਜਾਂਦੇ ਆ ਮਸ਼ੀਨ। ਲੋ ਬਾਈ, ਚੱਲੇ ਜੀ ਮਸ਼ੀਨ ਲੈ ਕੇ ਆਪਾਂ ਘਰ ਨੂੰ, ਲੈ ਕੇ ਵਾਹਿਗੁਰੂ ਦਾ ਨਾਂ। ਚੱਲੇ ਜੀ ਹੁਣ, ਕਟਰ ਵਾਲ ਲੱਗੇ ਜੀ ਪਾਉਣ। ਬਾਕੀ ਫਿਰ ਚੱਲਦੇ ਆ ਜੀ, ਤੁਹਾਨੂੰ ਮਿਲਦੇ ਆ ਬਾਕੀ ਤੁਹਾਨੂੰ ਰਸਤੇ 'ਚ ਜੀ। ਬਾਈ ਤੁਰ ਪਏ ਜੀ ਮਸ਼ੀਨ ਲੈ ਕੇ। ਇੱਧਰ ਡੈਡੀ, ਡੈਡੀ ਵਧਾਈਆਂ ਜੀ ਤੁਹਾਨੂੰ। ਬਾਕੀ ਚੱਲੇ ਜੀ ਇੱਧਰ, ਅੰਦਰ ਨਹੀਂ। ਓਕੇ, ਆ ਜਾਓ, ਆ ਜਾਓ। ਲੋ ਬਾਈ ਚੱਲੇ ਹੁਣ, ਚੱਲਦੇ ਆ। ਲੋ ਬਾਈ ਚੜ ਗਏ ਜੀ ਮੇਨ ਰੋਡ ਪਾ ਜੀ। ਜਾਂਦੇ ਲਈ ਮਸ਼ੀਨ ਆਪਣਾ। ਬਾਕੀ ਚਲੋ ਚੱਲਦੇ ਜੀ ਅੱਗੇ, ਮਿਲਦੇ ਤੁਹਾਨੂੰ ਅੱਗੇ ਅੱਗੇ ਜਾ ਕੇ। ਜੀ ਬਾਈ, ਚਮਕੌਰ ਸਾਹਿਬ ਤੇ ਆਪਾਂ ਬੇਲੇ ਰੋਡ ਨੂੰ ਪੈ ਗਏ ਜੀ। ਬਾਕੀ ਅੱਗੇ ਜਾਂਦੇ ਆ ਆਪਾਂ। ਉਧਰ ਕਿਸ਼ਤੀਆਂ ਚੱਲਦੀਆਂ ਜੀ। ਚਮਕੌਰ ਸਾਹਿਬ ਗੁਰਦੁਆਰਾ ਆ ਗਿਆ ਜੀ। ਬਾਕੀ ਬੇਲੇ ਰੋਡ ਨੂੰ ਜਾਂਦੇ ਆ ਹੁਣ। ਚਲੋ ਜਾਈ ਜਾਂਦੇ ਆ ਆਪਾਂ ਅੱਗੇ ਅੱਗੇ, ਤੁਹਾਨੂੰ ਦਿਖਾਈ ਜਾਂਦੇ ਨਾਲੇ। ਲੋ ਜੀ ਬਾਈ, ਬੇਲੇ ਤੇ ਪੈ ਗਏ ਜੀ ਆਪਾਂ ਰੋਪੜ ਵਾਲੇ ਰੋਡ ਨੂੰ ਹੁਣ। ਉਹ ਉੱਧਰ ਨੂੰ ਰਾਮਪੁਰ ਨੂੰ ਲੰਘ ਜਾਂਦਾ ਜੀ ਰੋਡ। ਅੱਗੇ ਹੁਣ ਆਪਾਂ ਚੱਲੇ ਘਰ। ਆ ਬੇਲਾ ਮੂਹਰੇ, ਉਹ ਸਾਹਮਣੇ ਕਾਲਜ ਹੈ ਜੀ ਮੂਹਰੇ। ਲੋ ਬਾਈ, ਪੁੱਜ ਗਏ ਜੀ ਘਰਾਂ। ਆ ਲੱਗੇ ਮਸ਼ੀਨ ਵਾਰਨ ਅੰਦਰ। ਓ ਬਾਈ, ਜਾਂਦੀ ਘਰਾਂ 2 ਮਿੰਟ ਤੋਂ। ਚਲੋ ਜੀ, ਚਲੋ, ਚਲੋ, ਚਲੋ ਬਾਈ, ਚਲੋ ਬਾਈ। ਆ ਲੱਗੇ ਖੜਾਉਣ। ਓਏ, ਪਤਾ ਲੱਗਿਆ ਦੇਖਣ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ। ਲੋ ਬਾਈ, ਖੜਾਤੀ ਜੀ ਮਸ਼ੀਨ, ਕਰੋ ਚੈੱਕ, ਖੜਾਤੀ ਜੀ ਬਾਈ। ਬਾਕੀ ਤੁਹਾਨੂੰ ਦਿਨ ਚ ਦਿਖਾਉਂਗੇ ਜੀ ਮਸ਼ੀਨ ਸਾਰੀ ਆਪਾਂ। ਬਾਕੀ ਉਹ ਤਾਂ ਵਿੱਚ ਤੇ ਦਿਖਾਤੀ ਤੁਹਾਨੂੰ ਸਾਰੀ ਜੀ, ਬਾਕੀ ਹੋਰ ਦਿਖਾਉਂਦੇ ਜੀ। ਚਲੋ ਫਿਰ ਮਿਲਦੇ ਹਾਂ ਜੀ ਆਪਾਂ ਕਿਸੇ ਅਗਲੇ ਵਲੋਗ 'ਚ ਜੀ। ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਕਿਸੇ ਅਗਲੇ ਵਲੋਗ 'ਚ।